ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਤੇ ਬਾਬਾ ਸਦਾ ਸੁੱਖ ਦੇ ਸਮਾਧ ਤੇ। ਅੱਜ ਉੱਥੇ ਭੰਡਾਰਾ ਕੀਤਾ ਜਾ ਰਿਹਾ। ਅੱਜ ਉੱਥੇ ਬਹੁਤ ਜ਼ਿਆਦਾ ਇਕੱਠ ਹੋਊਗਾ ਜੀ, ਤੁਹਾਨੂੰ ਦਿਖਾਵਾਂਗੇ। ਅਸੀਂ ਘਰੋਂ ਚੱਲ ਪਏ ਜੀ।
ਕਹਿੰਦੇ ਨੇ ਰੁਕ ਜਾ। ਬਸ ਓਏ, ਬਸ, ਵੀਡੀਓ ਬਣਾ ਲਈ। ਉਹ ਵੀਡੀਓ 'ਚ ਗਏ ਸੀ।
ਇੱਧਰ ਆ ਜਾਓ।
ਨਹਿਰ ਦਿਖਾ ਰਹੇ।
ਇੱਧਰ ਆ ਜਾਓ। ਓਏ, ਆਹ ਕਿਹਾ ਜਿਹਾ ਪਾਣੀ ਆ ਮੰਮੀ?
ਲਾਲ ਪਾਣੀ ਚੱਲ ਰਿਹਾ ਨਹਿਰ ਦਾ।
ਦਾ ਪਾਣੀ ਹੈ।
ਹੁਣ ਦੇਖੀਏ।
ਨਹਿਰ ਤੇ।
ਫੋਟੋ ਖਿੱਚਦੇ
ਉਰੇ ਪਹੁੰਚ ਗਏ ਜੀ ਆਪਾਂ ਬਾਬਾ ਜੀ ਤੇ। ਮੱਥਾ ਟੇਕਾਂਗੇ ਸਮਾਧਾਂ ਤੇ।
ਇੱਥੇ ਖੜ ਜਾਓ ਤੁਸੀਂ।
ਐਂ ਕਰ।
ਲੈ ਦੇ ਪੈਸੇ।
ਅਗਲੇ ਦੇ ਸਿਰ ਦੇ ਪਾਏ। ਪੈਸੇ 50 ਦਾ ਤੁੜਾ ਲੈ।
ਚੱਕੋ 10।
ਐ ਇੰਨੇ ਮੈਂ ਕੀ ਕਰਨੇ ਨੇ?
ਇੱਕ ਚੱਕ ਲਓ 10।
ਓਏ, ਨੋਟ ਆਈ ਜਾਂਦੇ ਆ।
ਲਵਾ ਤਾਂ ਨਹੀਂ ਜੋ ਤੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਐਨ ਵਧੀਆ। ਬਣਾ ਲੈ।
ਨੂੰ ਐਂ।
ਇੱਥੇ ਦੋ ਸਮਾਧਾਂ ਬਣੀਆਂ ਹੋਈਆਂ ਨੇ ਜੀ। ਇੱਕ ਤਾਂ ਇਹ ਸਮਾਧ ਬਾਬਾ ਜੀ ਦੀ ਖੁਦ ਦੀ ਹੈ, ਜਿੱਥੇ ਬਾਬਾ ਜੀ ਨੇ ਸਮਾਧੀ ਲਿੱਤੀ ਤੀ, ਤੇ ਆਹ ਦੂਸਰੀ ਸਮਾਧ ਕੁੱਤੇ ਦੀ ਬਣੀ ਹੋਈ ਹੈ ਤੇ ਨਾਲ ਕੁੱਤੇ ਨੇ ਸਮਾਧੀ ਲਿੱਤੀ ਤੀ ਜੀ। ਇੱਥੇ ਹਰ ਸੁੱਖ ਪੂਰੀ ਹੁੰਦੀ ਹੈ ਜੀ। ਜੋ ਵੀ ਸ਼ਰਧਾ ਨਾਲ ਆਉਂਦਾ ਗਾ ਬਾਬਾ ਜੀ ਤੇ, ਉਹਦੀ ਹਰ ਸੁੱਖ ਪੂਰੀ ਹੁੰਦੀ ਆ।
ਠੀਕ ਆ ਰਾਣਾ। ਹਾਂ, ਠੀਕ ਆ ਭੈਣ। ਹਾਂ, ਠੀਕ ਠੀਕ ਆ ਜਵਾਕ। ਹਾਂ, ਠੀਕ ਹੈ ਭੈਣ, ਠੀਕ ਹੈ। ਹਾਂ, ਠੀਕ ਆ ਭੈਣ। ਹਾਂ।
ਇੱਥੇ ਆਹ ਟਿੱਲਾ ਬਣਿਆ ਹੋਇਆ ਜੀ, ਜੋ ਕਿ ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ। ਇੱਥੇ ਟੋਬੇ 'ਚੋਂ ਮਿੱਟੀ ਕੱਢ ਕੇ ਉੱਪਰ ਮਿੱਟੀ ਲਗਾਈ ਜਾਂਦੀ ਹੈ ਟਿੱਲੇ ਤੇ।
ਇਹਦੇ ਉੱਤੇ ਖੜ ਕੇ ਮੈਂ ਫੋਟੋ ਖਿਚਾਈ ਸੀ ਮੰਮੀ।
ਆਹ ਬਹੁਤ ਉੱਚਾ ਟਿੱਲਾ ਬਣਿਆ ਹੋਇਆ ਜੀ। ਜਿਵੇਂ ਤੁਸੀਂ ਦੇਖ ਰਹੇ ਹੋ, ਉਰੇ ਸੰਗਤਾਂ ਮਿੱਟੀ ਲਾ ਰਹੇ ਨੇ।
ਉਧਰ ਨਾ ਡਿੱਗ ਪਈ, ਉਰਾਂ ਹੋ ਜਾ। ਲੈ, ਚਲੋ ਜੀ। ਇੱਧਰ ਰਹਿ, ਉਧਰ ਡਿੱਗੇਗਾ। ਰਮਨ, ਇਹਨੂੰ ਇੱਧਰ ਕਰੀਂ।
ਦੀਦੀ, ਮੈਨੂੰ ਥੱਲੇ ਕਿਵੇਂ ਉਤਾਰੋਗੇ?
ਚਲੋ।
ਲੈ ਜੀ, ਕੀ ਡਰ ਨਹੀਂ।
ਜਾਣ ਜਾਣਾ।
ਸਰਬ ਹਾਲ ਖੋਲ ਦੇ, ਕੰਮ ਤੇਰੇ ਬਚਪਨ ਦੇ ਸਾਲ ਹੋ ਗਿਆ, ਹੋ ਗਿਆ ਬਣਾ ਦੇ ਵਿੱਚ ਵਸਦਾ, ਕੱਲ ਸੰਸਾਰੀ ਵੀ ਛੱਡ ਦੇ, ਛੱਡ ਦੇ, ਉਹ ਬੇੜਾ ਜ਼ੁਲਮਾਂ ਦੀਆਂ।
ਇੱਥੇ ਕਵੀਸ਼ਰੀ ਚੱਲ ਰਹੀ ਹੈ ਜੀ, ਸਾਡਾ ਬਾਪੂ ਵੀ ਕਵੀਸ਼ਰੀ ਗਾ ਰਿਹਾ।
ਮੋੜ ਦਾ ਬੈਰਾਗੀ ਆਪ ਆ ਗਿਆ ਬਈ, ਮੁਖ ਮੋੜ ਕੇ, ਮੋੜ ਕੇ ਬੈਰਾਗੀ ਆਪ ਆ ਗਿਆ। ਕੰਧੇ ਉੱਤੇ ਹੱਥ ਰੱਖ ਕੇ ਨਾਲ ਪਿਆਰ ਦੇ, ਪਿਆਰ ਦੇ ਹੈ ਵਚਨ ਵਿਚਾਰ ਦੇ, ਸਭ ਨੇ ਨਿਵਾਇਆ ਮਾਥ ਜੀ ਹੱਥ ਜੋੜ ਕੇ, ਜੋੜ ਕੇ ਖੜਾ ਹੈ ਜਗਨਾਥ ਜੀ, ਆਗਿਆ ਗੁਰਾਂ ਤੋਂ ਮੰਗਦਾ ਖੜ ਕੇ, ਖੜ ਕੇ ਸਿੰਘ ਬਹਾਦਰ ਦਾ ਵੀ ਦਿਲ
ਪੱਟ ਕੇ।
ਇਸ ਇਤਿਹਾਸ ਤੇ ਖੁਸ਼ ਹੋ ਕੇ ਸਾਡੇ ਮਾਤਾ ਜੀ 50 ਰੁਪਏ।
ਲੰਗਰ 'ਚ ਵੀ ਸੇਵਾ ਕਰੋ ਭਾਈ। ਮੋਲੋ ਸਿੰਘ ਜੀ ਅਰਨ ਪਿਆਰੇ ਵੀਰ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ, ਬੱਚੀਆਂ ਤੇ ਬੱਚਿਆਂ ਦਾ, ਸਾਰਿਆਂ ਦਾ। ਕਿਉਂ ਜਿਹੜੇ ਸੇਵਾ ਲਾਉਂਦੇ ਆ ਉਰੇ ਆ ਕੇ, ਚੜ੍ਹਦੀ ਕਲਾ ਬਖਸ਼ਣ ਸੰਤ ਮਹਾਤਮਾ ਜੀ, ਤੰਦਰੁਸਤੀ ਬਖਸ਼ਣ। ਸਾਡੇ ਬਾਈ ਜੀ ਗੁਰਮੇਲ ਸਿੰਘ ਜੀ, ਧੰਨਵਾਦ ਕੀਤਾ ਜਾਂਦਾ, ਨਾਮ ਬਾਹਲਾ ਵਧੀਆ ਗੁਰਮੇਲ ਸਿੰਘ ਜੀ। ਸੇਵਾਦਾਰ ਨੇ ਬਾਬਾ ਜੀ ਦੇ, ਸੇਵਾਦਾਰ, ਸੇਵਾਦਾਰ ਨਾਲ ਸੇਵਾ ਚੱਲਦੀ ਆ। ਉੱਥੇ ਜੇ ਕਹਿੰਦੇ ਤਾਂ ਡੇਰੇ 'ਚ ਬੈਠਾ ਰਹਿੰਦਾ, ਪਰ ਨਹੀਂ, ਜਿਹੜੀ ਸੇਵਾ ਹੈ, ਸੇਵਾ ਨੂੰ ਮੇਵਾ ਲੱਗਦਾ ਗੁਰਮੁਖੋ, ਸੇਵਾ ਨੂੰ ਮੇਵਾ ਲੱਗਦਾ।
ਪਕਾ ਕੇ ਜਾਂ ਨਾਲ ਸੇਵਾ ਕਰਾਓ ਭੈਣਾਂ ਦੇ ਜੀ। ਬਦਲ ਕੇ 10-10 ਮਿੰਟ ਭੈਣਾਂ ਨੂੰ ਥੋੜ੍ਹਾ ਜਿਹਾ ਦਮ ਮਿਲ ਜਾਂਦਾ ਹੈ। ਕਿਰਪਾ ਕਰਕੇ ਸਾਰੀਆਂ ਭੈਣਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸਮਾਂ ਹੈਗਾ ਹੈ, ਸੇਵਾ ਕਰਵਾਓ ਵੱਧ ਤੋਂ ਵੱਧ।
ਧੰਨਵਾਦ ਹੈ ਬਈ, ਸੇਵਾ ਕਰਮਾਂ ਨਾਲ ਮਿਲਦੀ ਹੈ। ਭੈਣਾਂ ਨੂੰ ਬੇਨਤੀ ਹੈ, ਸੇਵਾ ਜ਼ਰੂਰ ਕਰਾਓ ਭਾਈ। ਬਹੁਤ ਵਧੀਆ ਸੇਵਾਦਾਰ ਨੇ ਜਿਨ੍ਹਾਂ ਨੇ ਗੁਰੂ ਹੁਕਮ ਕੀਤਾ ਹੈ। ਉਹ ਸਿੰਘ ਨੇ ਆ ਕੇ ਸਤਿਕਾਰ ਕੀਤਾ। ਕਹਿੰਦਾ ਫਿਰ ਮੈਨੂੰ ਦੱਸੋ ਗੁਰੂ ਪਾਤਸ਼ਾਹ।
ਆਏ ਏਕਮ ਚਲੀਏ।
ਮੈਨੂੰ ਭਾਉ ਬਖਸ਼ ਤੇਰਾ।
ਆਇਆ।
ਮੈਨੂੰ ਬਖਸ਼ੋ ਸੇਵਾ। ਕਹਿੰਦਾ ਸੇਵਾ ਬਖਸ਼ੇ ਸੰਤਾਂ ਵਾਲਾ।
ਆਇਆ। ਚਲੋ।
ਸਿੰਘਾਂ ਵਾਲਾ ਸਜਾਵਾ ਹੈ।
ਮੈਂ ਤਾਂ
ਤੇਰੇ ਹੱਥ 'ਚ ਮਾਲਾ ਕਿਰਪਾਨ ਸਾਦਾ। ਆ ਬਈ ਸਿੰਘ ਜੀ ਕੋਲ ਹੈ।
ਆਓ ਸੁਣ ਕੇ ਹਾਲ ਪੰਜਾਬ ਦੇ ਕਾਤਲਾਂ ਦਾ, ਧੜਕਣ ਉੱਠਿਆ ਬਾਗ ਅੰਗਿਆਰ।
ਬੇਟੀ ਭੇਜ ਦੋ ਹਾਜ਼ਰ ਹਜ਼ੂਰ ਕਹਿੰਦਾ।
ਜਗਨਾਥ ਸੰਸਾਰ ਤੇ ਸੋਰ ਪੈਣਾ ਬਈ, ਜਗਨਾਥ ਸੰਸਾਰ ਤੇ ਸੋਰ ਪੈਣਾ, ਰੋਜ਼ ਲੜਕਾ ਲੱਖ ਹਜ਼ਾਰ ਬੰਦਾ, ਲੱਖ ਹਜ਼ਾਰ ਬੰਦਾ।
ਇੱਥੇ ਆਪਾਂ ਆਉਂਦੇ ਹਾਂ ਜੀ ਵਾਪਸ ਘਰੇ। ਸਾਡਾ ਵਲੌਗ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਲਾਈਕ ਕਰਿਓ, ਕਮੈਂਟ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।